ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਓ ਵਾਹ,
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ, ਬਹੁਤ।
ਹਾਂ, ਅਸੀਂ ਤਾਂ ਜਿਉਂ ਜੰਮੇ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਵੋਟਾਂ ਪਾਈਆਂ।
ਜਦੋਂ ਲੰਬਰਦਾਰ ਗਿਆ ਮੈਂ ਨਾ
ਇੱਕ ਹਾਂ ਹਾਂ ਹਾਂ।
ਹਾਂ ਹਾਂ ਹਾਂ
ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ।
ਹੋਰ
ਮੈਂ ਕਿਹਾ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰੂ ਆਲਾ ਬਾਦਲ ਸਾਹਿਬ ਆ।
ਹਾਂ
ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਹੋਰ ਤਾਂ ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਸਾਹਿਬ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ, ਬਾਦਲ ਨੇ
ਉਸੇ ਨੇ ਬਣਾਇਆ ਜੀ, ਬਹੁਤ ਕੁਝ ਬਣਾਇਆ।
ਹਾਂ, ਨਹੀਂ ਜੀ ਬਣਾ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ, ਇਹ
ਹਾਂ,
ਪੱਕਾ।
ਨਹੀਂ ਗੱਲ ਕੋਈ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਉਹਨੇ ਕੋਈ ਨਹੀਂ, ਕੋਈ ਨਹੀਂ, ਇਹ
ਤੇ ਰੱਖਾਂਗੇ ਰੱਖਾਂਗੇ।
ਚੰਗਾ। ਗਿੱਦੜਬਾਹਾ ਹਲਕੇ ਜਿਹੜੇ ਹੈਗੇ, ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ, ਤੂੰ ਇਹ ਪੂਰੀ ਜ਼ਿੰਦਗੀ ਸਾਥ ਦੇਣਾ। ਉਹਨਾਂ ਦੇ ਸੀ, ਉਹਨਾਂ ਦੀ ਸੋਚ ਹੀ ਐਸੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ। ਕਰੋਨਾ ਜਦੋਂ ਸੀ ਨਾ, ਮਤਲਬ ਕੋਈ ਲੀਡਰ ਨਹੀਂ ਹੋਣਾ, ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ, ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ, ਕਿਹਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਉਹ ਬੰਦਿਆਂ ਦਾ ਟੈਲੀਫੋਨ ਨੰਬਰ ਲੈਂਦੇ ਸੀ ਤੇ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ, ਜਿਹਨੂੰ ਰੋਟੀ ਦੀ ਲੋੜ ਉੱਥੇ ਘਰੋਂ ਬਣਾ ਕੇ ਭੇਜਦੇ ਸੀ, ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ। ਦੇਖੋ, ਉਹਨਾਂ ਦਰਦ ਸੀ ਲੋਕਾਂ ਪ੍ਰਤੀ। ਹੁਣ ਤਾਂ ਕੋਈ ਪੁੱਛਦਾ ਹੀ ਨਹੀਂ। ਹੁਣ ਤਾਂ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ। ਅੱਜ ਜਿਹੜੀ ਹਾਲਾਤ ਬਣ ਗਏ ਨਾ, ਪੰਜਾਬ ਕਿਉਂ ਡਿੱਗ ਪਿਆ? ਕਿਉਂ ਆਪਾਂ ਗੱਲਾਂ 'ਚ ਵਿਸ਼ਵਾਸ ਕਰਨ ਲੱਗੇ, ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦਾ, ਤੇ ਹਾਲਾਤ ਆ ਹੋ ਗਏ ਆਪਣੇ। ਹੁਣ ਭਗਵੰਤ ਮਾਨ ਨੇ ਬਰਬਾਦ ਕਰਤਾ, ਉਵੇਂ ਹੀ ਕਾਂਗਰਸ ਨੇ ਕੀਤਾ। ਤੇ ਮੈਂ ਤਾਂ ਗਿੱਦੜਬਾਹੇ ਵਾਲਿਆਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਤੁਸੀਂ ਬਾਦਲ ਸਾਹਿਬ ਦੀ 95 ਚ ਲਾਜ ਰੱਖੀ ਸੀ ਨਾ ਬਾਈ ਇਲੈਕਸ਼ਨ, ਜਜ਼ਾ ਜੀ ਨੂੰ ਪਤਾ ਬਾਈ ਇਲੈਕਸ਼ਨ ਕਿਵੇਂ ਲੜੀ ਸੀ ਆਪਾਂ, ਉਵੇਂ ਉਵੇਂ ਤੁਸੀਂ ਲਾਜ ਰੱਖਿਓ ਐਤਕੀ। ਦੇਖੋ, ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ, ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ। ਅੱਜ ਜਿੱਤਣਾ ਹੀ ਜਿੱਤਣਾ, ਕੁਝ ਮਰਜ਼ੀ ਹੋ ਜਾਏ। ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਸੰਭਾਲੂੰਗਾ ਹਲਕੇ ਨੂੰ, ਕੋਈ ਟੈਨਸ਼ਨ ਨਹੀਂ ਲਾ ਦੋ। ਤੇ ਐਤਕੀ ਸ਼ਰਧਾਂਜਲੀ ਦਈਏ ਆਪਾਂ ਉਹਨਾਂ ਨੂੰ, ਦੇਖਣ ਕਿ ਉਹਨੇ ਉਸੇ ਗਿੱਦੜਬਾਹੇ ਹਲਕੇ ਨੇ ਅੱਜ ਰਿਕਾਰਡ ਤੋੜ। ਤੁਸੀਂ ਤਾਂ ਸਾਰੇ ਬਾਦਲ ਸਾਹਿਬ ਵਾਲੇ ਹੋ, ਬਾਪੂ ਬਾਦਲ ਯਾਦ ਆ, ਉਹ ਆਉਂਦੇ ਹੁੰਦੇ ਸੀ।
ਤੇਰੇ ਪਿਓ ਨਾਲ ਮੇਰੇ ਪਿਓ ਕੈਦ ਕੱਟ ਕੇ ਆਇਆ ਸੀ।
ਓ ਵਾਹ,
ਹਾਂ, ਕੈਦ ਕੱਟ ਕੇ ਆਏ ਸੀ।
ਬਹੁਤ ਵਧੀਆ, ਬਹੁਤ।
ਹਾਂ, ਅਸੀਂ ਤਾਂ ਜਿਉਂ ਜੰਮੇ ਨਾ, ਸਾਡਾ ਬਜ਼ੁਰਗ ਵੀ ਉਸੇ ਨੇ ਵੋਟਾਂ ਪਾਈਆਂ। ਇੱਕ ਹਾਂ
ਜਦੋਂ ਲੰਬਰਦਾਰ ਗਿਆ ਮੈਂ ਨਾ
ਹਾਂ ਹਾਂ ਹਾਂ
ਹਾਂ ਹਾਂ।
ਬਾਦਲ ਸਾਹਿਬ ਦੀ ਦਾੜ੍ਹੀ ਉੱਤੇ ਸੀ।
ਹੋਰ
ਮੈਂ ਕਿਹਾ ਪ੍ਰੀਤ ਨੂੰ ਬੜਾ ਜਵਾਨ ਹੈ, ਬੜਾ ਗੁਰੂ ਆਲਾ ਬਾਦਲ ਸਾਹਿਬ ਆ।
ਹਾਂ
ਮੈਂ ਉਦੋਂ ਦਾ ਵੇਖਿਆ ਬਾਦਲ ਸਾਹਿਬ ਵੇਖਿਆ।
ਹੋਰ ਤਾਂ ਸਿਹਤ ਠੀਕ ਰਹਿੰਦੇ ਜੀ?
ਹਾਂ, ਵਧੀਆ ਵਧੀਆ।
ਸ਼ੁਕਰ ਹੈ ਮਹਾਰਾਜ ਸਾਹਿਬ।
ਪਰ ਜੋ ਕੁਝ ਬਣਾਇਆ ਬਾਪੂ ਨੇ ਬਣਾਇਆ, ਬਾਦਲ ਨੇ
ਉਸੇ ਨੇ ਬਣਾਇਆ ਜੀ, ਬਹੁਤ ਕੁਝ ਬਣਾਇਆ।
ਹਾਂ, ਨਹੀਂ ਜੀ ਬਣਾ ਤੇ ਹੁਣ ਬਣਾਵੇ, ਤੂੰ ਵੀ ਬਣਾਵੇਂਗਾ, ਇਹ
ਹਾਂ,
ਪੱਕਾ।
ਨਹੀਂ ਗੱਲ ਕੋਈ।
ਪਰ ਥੋੜਾ ਜਿਵੇਂ ਬਾਪੂ ਦੇ ਹੱਥ ਸਿਰ ਤੇ ਹੱਥ ਰੱਖਿਆ ਸੀ, ਮੇਰੇ ਵੀ ਰੱਖੋ।
ਉਹਨੇ ਕੋਈ ਨਹੀਂ, ਕੋਈ ਨਹੀਂ, ਇਹ।
ਤੇ ਰੱਖਾਂਗੇ ਰੱਖਾਂਗੇ।
ਚੰਗਾ।